ਗਗਨ, ਉਰੇ ਆ ਪੁੱਤ।
ਹਾਂ ਮੰਮੀ।
ਆ ਫੜ 50 ਰੁਪਏ, ਇੱਕ ਤਾਂ ਦੁੱਧ ਦੀ ਥੈਲੀ ਫੜ ਲੈ, ਬਾਕੀ ਤੂੰ ਚੀਜ਼ ਖਾਏ।
ਠੀਕ ਹੈ mummy.
A few moments later.
Mummy, ਆ ਲੈ 20 ਰੁਪਏ।
ਪੁੱਤ, ਕੋਈ ਚੀਜ਼ ਖਾ ਲੈਂਦੀ।
ਮੰਮੀ, ਦੁਕਾਨ ਵਾਲੇ ਕੋਲੇ ਨਾ ਦੁੱਧ ਹੈ ਨਹੀਂ ਸੀ ਤੇ ਚੀਜ਼ ਮੈਂ ਖਾ ਲਈ। ਆ ਲੈ ਚੱਕ 20 ਰੁਪਏ।
ਗਗਨ।
ਹਾਂ ਮੰਮੀ।
ਮੇਰਾ ਨਾ ਦਿਲ ਕਰਦਾ ਕਿ ਮੈਂ ਖੁੱਲਾ ਘੁੰਮਾਂ।
ਤੇ ਘੁੰਮ ਲੈ ਫਿਰ, ਤੇਰੇ ਕੀ ਰੱਸਾ ਪਾਇਆ?
ਭੋਲੇ।
ਹਾਂ ਬੇਬੇ।
200 ਰੁਪਏ ਦੇ ਦੇ।
200 ਰੁਪਇਆ?
ਹਾਂ।
ਆ ਲੈ ਬੇਬੇ, ਤੇ ਮੋੜੇਂਗੀ ਕਦੋਂ?
ਜਦੋਂ ਤੇਰੀ ਸੈਲਰੀ ਆਈ।
ਹੈ ਮੰਮੀ?
ਹਾਂ ਪੁੱਤ।
ਤੈਨੂੰ ਡੈਡੀ ਦੇ ਰਿਸ਼ਤੇਦਾਰ ਕਿਉਂ ਨਹੀਂ ਪਸੰਦ?
ਕਿਉਂ ਨਹੀਂ ਪਸੰਦ? ਨਹੀਂ, ਮੈਨੂੰ ਤਾਂ ਬਾਹਲੇ ਪਸੰਦ ਐ। ਤੇਰੇ ਡੈਡੀ ਦਾ ਸਹੁਰਾ ਪਸੰਦ, ਸੱਸ ਪਸੰਦ, ਸਾਲੇ ਪਸੰਦ, ਸਾਲੇ ਦੇ ਜਵਾਕ ਪਸੰਦ, ਤੇ ਜਿਹੜੀਆਂ ਉਹਦੀਆਂ ਸਾਲੀਆਂ ਉਹ ਤਾਂ ਬਾਹਲੀਆਂ ਹੀ ਪਸੰਦ ਆ ਮੈਨੂੰ। ਪਸੰਦ ਕਿਉਂ ਨਹੀਂ?